ਦੇਸ਼ ਵਿੱਚ ਪਾਰਲੀਮੈਂਟ ਚੋਣਾਂ ਦਾ ਐਲਾਨ ਹੋ ਚੁੱਕਿਆ। ਕੀ ਇਹ ਚੋਣਾਂ ਤੋਂ ਪਹਿਲਾਂ akalidal ਤੇ bjp ਦਾ punjab ਦੇ ਵਿੱਚ ਗੱਠਜੋੜ ਹੋਣ ਜਾ ਰਿਹਾ ਹੈ? ਇਹ ਸਵਾਲ ਕਿਉਂ ਉੱਠਿਆ, ਤੁਹਾਨੂੰ ਦੱਸਦੇ ਹਾਂ। ਦਰਅਸਲ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਸੱਜਰੀ ਟਿੱਪਣੀ ਨੇ punjab ਦੇ ਵਿੱਚ ਸ਼੍ਰੋਮਣੀ akalidal ਅਤੇ ਭਾਜਪਾ ਦਰਮਿਆਨ ਗੱਠਜੋੜ ਦੀ ਸੰਭਾਵਨਾ ਨੂੰ ਮੁੜ ਸੁਰਜੀਤ ਕਰ ਦਿੱਤਾ ਹੈ ਤੇ ਕਾਫੀ ਜਿਹੜੀਆਂ ਕਹਿ ਲਈਏ ਕਿ ਕਿਆਸਰਾਈਆਂ ਇਸ ਨੂੰ ਲੈ ਕੇ ਵੱਧ ਚੁੱਕੀਆਂ ਨੇ। ਅਮਿਤ ਸ਼ਾਹ ਦੇ ਪ੍ਰਗਟਾਵੇ ਤੋਂ ਇਹ ਲੱਗਦਾ ਹੈ ਕਿ ਜਲਦੀ ਅਕਾਲੀ ਭਾਜਪਾ ਗੱਠਜੋੜ ਨੇਪਰੇ ਚੜ੍ਹ ਸਕਦਾ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਇੱਕ ਨਿੱਜੀ ਚੈਨਲ ਦੇ ਉੱਤੇ ਇਸ਼ਾਰਾ ਕੀਤਾ ਗਿਆ ਕਿ ਉਹਨਾਂ ਦੀ ਇੱਛਾ ਇਹ ਹੈ ਕਿ NDA ਦੇ ਪੁਰਾਣੇ ਭਾਈਵਾਲ ਇਕੱਠੇ ਹੋ ਕੇ ਚੋਣ ਲੜਨ। ਦੱਸ ਦਈਏ ਕਿ ਉਹਨਾਂ ਕਿਹਾ ਕਿ ਸਿਆਸੀ ਗੱਠਜੋੜ ਨੂੰ ਲੈ ਕੇ ਸ਼੍ਰੋਮਣੀ akalidal ਦੇ ਨਾਲ ਗੱਲਬਾਤ ਜਾਰੀ ਹੈ ਤੇ ਆਉਂਦੇ 2-3 ਦਿਨਾਂ ਦੇ ਵਿੱਚ ਤਸਵੀਰ ਹੈ ਜਿਹੜੀ ਉਹ ਸਾਫ਼ ਹੋ ਜਾਵੇਗੀ। ਉਹਨਾਂ ਇਹ ਵੀ ਕਿਹਾ ਕਿ ਫਿਲਹਾਲ ਦੋਵੇਂ ਧਿਰਾਂ ਦੇ ਵੱਲੋਂ ਸੀਟਾਂ ਦੀ ਵੰਡ ਸੰਬੰਧੀ ਪੇਸ਼ਕਸ਼ਾਂ ਜਾਰੀ ਨੇ, ਕਿਉਂਕਿ ਸਵਾਲ ਪੇਸ਼ਕਸ਼ ਦੇ ਉੱਤੇ ਆਉਂਦਾ ਹੈ। ਜਦੋਂ ਵੀ ਕਿਸੇ ਪਾਰਟੀ ਦਾ ਕਿਸੇ ਪਾਰਟੀ ਨਾਲ ਗੱਠਜੋੜ ਹੁੰਦਾ ਤੇ ਪੇਚ ਹੈ ਜਿਹੜਾ ਅੜਦਾ, ਉਹ ਸਿਰਫ ਉੱਥੇ ਅੜਦਾ ਹੈ ਸੀਟਾਂ ਨੂੰ ਲੈ ਕੇ ਕਿ ਸਾਡੀ ਪਾਰਟੀ ਕਿੰਨੀਆਂ ਸੀਟਾਂ ਤੇ ਚੋਣ ਲੜੇਗੀ ਤੇ ਦੂਜੀ ਪਾਰਟੀ ਕਿੰਨੀਆਂ ਸੀਟਾਂ ਦੇ ਉੱਤੇ ਚੋਣ ਲੜੇਗੀ। ਇਸ ਨੂੰ ਲੈ ਕੇ ਕਿਤੇ ਨਾ ਕਿਤੇ ਪੇਚ ਫਸਦਾ ਹੁੰਦਾ ਹੈ। ਜੇਕਰ ਉਹ ਸਥਿਤੀ ਸਾਫ਼ ਹੋ ਜਾਂਦੀ ਹੈ ਤੇ ਫਿਰ ਕਿਸੇ ਵੀ ਪਾਰਟੀ ਦੀ ਗੱਲ ਹੋਵੇ, ਗੱਠਜੋੜ ਦੀ ਸੰਭਾਵਨਾ ਜਿਹੜੀ ਉਹ ਜਾਂ ਕਹਿ ਲਈਏ ਕਿ ਗੱਠਜੋੜ ਹੋ ਜਾਂਦਾ ਹੈ ਜੇਕਰ ਇਹ ਸਥਿਤੀ ਕਲੀਅਰ ਹੋ ਜਾਵੇ। ਉਹੀ ਸਥਿਤੀ ਇਹਨਾਂ ਦੋਵਾਂ ਪਾਰਟੀਆਂ ਦੇ ਵਿਚਾਲੇ ਹੁਣ ਦੇਖਣ ਨੂੰ ਮਿਲ ਰਹੀ ਹੈ। ਦਰਸ਼ਕਾਂ ਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਉਹਨਾਂ ਦੱਸਿਆ ਕਿ ਫਿਲਹਾਲ ਦੋਵੇਂ ਧਿਰਾਂ ਵੱਲੋਂ ਸੀਟਾਂ ਦੀ ਵੰਡ ਸੰਬੰਧੀ ਪੇਸ਼ਕਸ਼ਾਂ ਜਾਰੀ ਨੇ। ਅਮਿਤ ਸ਼ਾਹ ਦੀ ਟਿੱਪਣੀ ਗੱਠਜੋੜ ਹੋਣ ਵੱਲ ਵਧਦੇ ਕਦਮਾਂ ਵੱਲ ਇਸ਼ਾਰਾ ਕਰਦੀ ਹੈ। ਸ਼੍ਰੋਮਣੀ akalidal ਤੇ ਭਾਜਪਾ ਗੱਠਜੋੜ ਦੀ ਰਾਹ ਦੇ ਵਿੱਚ ਦੋ ਅੜਿੱਕੇ ਜਾਪਦੇ ਨੇ। punjab ਦੀਆਂ ਨਜ਼ਰਾਂ ਇਸ ਗੱਲ ਤੇ ਨੇ ਕਿ ਕੀ ਸ਼੍ਰੋਮਣੀ akalidal ਕਿਸਾਨੀ ਅਤੇ ਬੰਦੀ ਸਿੰਘਾਂ ਦੇ ਮੁੱਦੇ ਲਾਂਭੇ ਕਰਕੇ ਗੱਠਜੋੜ ਨੂੰ ਪ੍ਰਵਾਨ ਚੜਾਉਂਦਾ ਹੈ। ਇਸੇ ਤਰ੍ਹਾਂ ਕੀ ਸ਼੍ਰੋਮਣੀ akalidal ਦਾ ਹਾਲ ਹੀ ਵਿੱਚ RSS ਵੱਲੋਂ ਕਿਸਾਨੀ ਅੰਦੋਲਨ ਨੂੰ ਲੈ ਕੇ ਅਤੇ ਘੱਟ ਗਿਣਤੀਆਂ ਦੇ ਮਾਮਲੇ ਤੇ ਦਿੱਤੇ ਗਏ ਬਿਆਨ ਸੰਬੰਧੀ ਕੋਈ ਇਸ਼ਾਰਾ ਜਤਾਉਂਦਾ ਹੈ ਜਾਂ ਨਹੀਂ, ਇਹ ਵੀ ਕਿਤੇ ਨਾ ਕਿਤੇ ਜਿਹੜਾ ਉਹ ਹੈਗਾ। ਤਾਂ ਸਿਆਸੀ ਨਜ਼ਰੀਏ ਤੋਂ ਇਹ ਨੁਕਤੇ ਅਹਿਮ ਮੰਨੇ ਜਾ ਰਹੇ ਨੇ। ਸਿਆਸੀ ਮਾਹਿਰ ਆਖਦੇ ਨੇ ਕਿ ਬਿਨਾਂ ਸ਼ੱਕ ਦੋਵੇਂ ਧਿਰਾਂ ਦੇ ਵਿੱਚ ਗੱਠਜੋੜ ਨਾਲ ਸਿਆਸੀ ਤਾਕਤ ਵਧੇਗੀ ਤੇ ਖਾਸ ਕਰਕੇ ਭਾਜਪਾ ਨੂੰ ਇਸ ਦਾ ਫਾਇਦਾ ਹੋ ਸਕਦਾ ਹੈ। ਪਰ ਇਹ ਫੈਸਲਾ ਕਿਤੇ ਨਾ ਕਿਤੇ akalidal ਵੀ ਇਸ ਤੇ ਵਿਚਾਰ ਕਰ ਰਿਹਾ। ਦਰਸ਼ਕਾਂ ਨੂੰ ਦੱਸ ਦਈਏ ਕਿ ਮੀਟਿੰਗ ਹੋਣ ਜਾ ਰਹੀ ਹੈ ਸ਼੍ਰੋਮਣੀ akalidal ਦੀ 22 ਮਾਰਚ ਨੂੰ, ਜਿਹੜੀ ਕੋਰ ਕਮੇਟੀ ਦੀ, ਉਸ ਦੇ ਵਿੱਚ ਇਸ ਮੀਟਿੰਗ ਵਿੱਚ ਆਗੂਆਂ ਦੇ ਨਾਲ ਗੱਠਜੋੜ ਨੂੰ ਲੈ ਕੇ ਵਿਚਾਰ ਵਟਾਂਦਰਾ ਵੀ ਕੀਤਾ ਜਾਊਗਾ। ਕਈ ਜਿਹੜੇ ਟਕਸਾਲੀ ਆਗੂਆਂ ਦੇ ਵੱਲੋਂ ਕਿਸਾਨਾਂ ਨੂੰ ਨਜ਼ਰਅੰਦਾਜ਼ ਕਰਕੇ ਭਾਜਪਾ ਨਾਲ ਜੋਟੀ ਪਾ ਜਾਣ ਤੇ ਤਰਕ ਪੇਸ਼ ਕੀਤੇ ਜਾ ਸਕਦੇ ਨੇ ਤੇ punjab ਦੇ ਵਿੱਚ ਦੂਸਰੀਆਂ ਸਿਆਸੀ ਧਿਰਾਂ ਦੀ ਨਜ਼ਰ ਵੀ ਅਕਾਲੀ ਭਾਜਪਾ ਗੱਠਜੋੜ ਹੋਣ ਦੇ ਉੱਤੇ ਟਿਕੀ ਹੋਈ ਹੈ ਕਿ ਸਥਿਤੀ ਕੀ ਰਹਿੰਦੀ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਜੇਕਰ ਦੋਵੇਂ ਪਾਰਟੀਆਂ ਦਾ ਗੱਠਜੋੜ ਹੋ ਜਾਂਦਾ ਤੇ punjab ਦੇ ਵਿੱਚ ਫਿਰ ਤਿੰਨ ਕੋਣਾ ਮੁਕਾਬਲਾ ਨਜ਼ਰ ਆਏਗਾ। ਜੇਕਰ ਗੱਠਜੋੜ ਨਹੀਂ ਹੁੰਦਾ ਤੇ ਫਿਰ ਚਾਰ ਕੋਣਾ ਮੁਕਾਬਲਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, punjab congress ਦੀ ਗੱਲ ਕੀਤੀ ਜਾਵੇ, bjp ਦੀ ਜਾਂ ਫਿਰ akalidal ਦੀ, ਚਾਰ ਪਾਰਟੀਆਂ ਦੇ ਵਿੱਚ ਮੁਕਾਬਲਾ ਦੇਖਣ ਨੂੰ ਮਿਲੇਗਾ। ਜਿਹੜੀਆਂ ਵੱਡੀਆਂ ਪਾਰਟੀਆਂ ਨੇ ਭਾਵੇਂ ਸ਼੍ਰੋਮਣੀ akalidal ਖੇਤਰੀ ਪਾਰਟੀ ਹੈ, ਪਰ ਦੂਜੀਆਂ ਪਾਰਟੀਆਂ ਨੇ, ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਇਹਨਾਂ ਦਾ ਮੁਕਾਬਲਾ ਨਜ਼ਰ ਆਏਗਾ। ਜੇਕਰ ਗੱਠਜੋੜ ਹੋ ਜਾਂਦਾ ਤੇ ਫਿਰ ਤਿੰਨ ਕੋਨਾ ਮੁਕਾਬਲਾ, ਜਿਸ ਦੇ ਵਿੱਚ ਭਾਜਪਾ ਤੇ akalidal ਜਿਹੜੇ ਕਿ ਲੰਬੇ ਸਮੇਂ ਤੋਂ ਭਾਈਵਾਲ ਰਹੇ ਨੇ, ਐਨਡੀਏ ਦੇ ਵਿੱਚ ਗੱਠਜੋੜ ਰਿਹਾ ਇਹਨਾਂ ਦਾ, ਉਹ ਵੀ ਫਿਰ ਇਕੱਠੇ ਕਿਤੇ ਨਾ ਕਿਤੇ ਨਜ਼ਰ ਆ ਸਕਦੇ ਨੇ ਚੋਣ ਮੈਦਾਨ ਦੇ ਵਿੱਚ ਤੇ ਇਹਨਾਂ ਦਾ ਮੁਕਾਬਲਾ ਆਮ ਆਦਮੀ ਪਾਰਟੀ ਤੇ congress ਕਰੇਗੀ। ਲੋਕ ਇਹ ਵੀ ਸੋਚ ਰਹੇ ਨੇ ਕਿ ਜਿਹੜਾ india ਗੱਠਜੋੜ ਨੈਸ਼ਨਲ ਪੱਧਰ ਤੇ ਬਣਾਇਆ ਗਿਆ, ਉਹਦੇ ਵਿੱਚ ਆਮ ਆਦਮੀ ਪਾਰਟੀ ਤੇ congress ਪਾਰਟੀ ਨੇ ਤੇ punjab ਵਿੱਚ ਭਾਵੇਂ ਵੱਖੋ ਵੱਖਰੀਆਂ ਚੋਣਾਂ ਲੜ ਰਹੇ ਨੇ, ਪਰ ਨੈਸ਼ਨਲ ਪੱਧਰ ਤੇ ਤਾਂ ਇਹ ਇਕੱਠੇ ਇਕਜੁੱਟ ਨੇ। ਸਵਾਲ ਇਹ ਵੀ ਹੈ ਤੇ ਇਸ ਹਿਸਾਬ ਦੇ ਨਾਲ ਤੇ ਫਿਰ ਦੋ ਕੋਨਾ ਮੁਕਾਬਲਾ ਜਿਹੜਾ ਉਹ ਵੀ ਕਿਹਾ ਜਾ ਸਕਦਾ। ਪਰ ਜੇਕਰ ਚੋਣਾਂ ਅਲੱਗ ਪੱਧਰ ਤੇ ਲੜੀਆਂ ਜਾ ਰਹੀਆਂ ਨੇ ਤਾਂ ਫਿਰ ਤਿੰਨ ਜਾਂ ਚਾਰ ਕੋਨਾ ਮੁਕਾਬਲਾ ਹੋਣ ਦੀ ਸੰਭਾਵਨਾ ਚੋਣਾਂ ਦੇ ਵਿੱਚ ਨਜ਼ਰ ਆ ਰਹੀ ਹੈ। ਪਰ ਸਥਿਤੀ ਕੀ ਰਹੇਗੀ ਕਿ akalidal Bhajpa ਨਾਲ ਗੱਠਜੋੜ ਕਰੇਗਾ? ਜਿਸ ਤਰੀਕੇ ਨਾਲ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਹੈ ਕਿ ਲੰਬੀਆਂ ਸੰਭਾਵਨਾਵਾਂ ਨੇ, ਵੱਡੀਆਂ ਸੰਭਾਵਨਾਵਾਂ ਨੇ ਕਿ ਬੜੀ ਛੇਤੀ ਤਸਵੀਰ ਕਲੀਅਰ ਹੋ ਸਕਦੀ ਹੈ ਕਿ ਸ਼੍ਰੋਮਣੀ akalidal ਜਿਹੜਾ ਉਹ bjp ਨਾਲ ਮਿਲ ਕੇ ਚੋਣਾਂ ਲੜੇ ਅਤੇ ਨਤੀਜੇ ਕੀ ਹੋਣਗੇ, ਇਹ ਜਿਹੜਾ ਇਹ ਲੋਕਾਂ ਤੇ ਜਾਂ ਵੋਟਰਾਂ ਤੇ ਨਿਰਭਰ ਕਰਦਾ ਹੈ ਕਿ ਸਥਿਤੀ ਕੀ ਰਹਿੰਦੀ ਹੈ ਸਿਆਸੀ ਪਾਰਟੀਆਂ ਦੇ ਇਹਨਾਂ ਚੋਣਾਂ ਦੇ ਵਿੱਚ, ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕ ਵੋਟਾਂ ਪਾਉਂਦੇ ਨੇ, ਕਿਹੜੇ ਮਸਲੇ ਨੇ ਲੋਕਾਂ ਦੇ, ਕੀ ਉਹ ਉਮੀਦਵਾਰਾਂ ਨੂੰ ਵੀ ਦੇਖ ਰਹੇ ਨੇ, ਕੀ ਉਹ ਆਪਣੀਆਂ ਜਿਹੜੀਆਂ ਮੰਗਾਂ ਨੇ ਉਸ ਸੰਬੰਧੀ ਕਿਸ ਪਾਰਟੀ ਤੇ ਵਿਸ਼ਵਾਸ ਰੱਖਦੇ ਨੇ, ਕਿਹੜੀ ਪਾਰਟੀ ਉਹਨਾਂ ਦੀਆਂ ਉਮੀਦਾਂ ਤੇ ਲੰਬੇ ਸਮੇਂ ਤੋਂ ਖਰੀ ਉਤਰੀ ਹੈ, ਕਿਹੜੀ ਨਹੀਂ ਉਤਰੀ, ਤਾਂ ਸਥਿਤੀ ਕੀ ਰਹਿੰਦੀ ਹੈ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਕਹਿ ਲਈਏ ਕਿ 4 ਜੂਨ ਨੂੰ ਕਲੀਅਰ ਹੋਏਗਾ, ਜਦੋਂ ਪੂਰੇ ਦੇਸ਼ ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਪੈਣੀਆਂ ਨੇ, ਉਹਦੇ ਨਤੀਜੇ ਸਾਹਮਣੇ ਆਉਣੇ ਨੇ। ਵੱਡੇ ਵੱਡੇ ਲੀਡਰਾਂ ਦੀ ਕਿਸਮਤ ਦਾ ਫੈਸਲਾ ਹੋਣਾ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਕਿਸਮਤ ਦਾ ਫੈਸਲਾ ਹੋਣਾ ਹੈ ਕਿ ਕਿਹੜਾ ਨਵਾਂ ਪ੍ਰਧਾਨ ਮੰਤਰੀ ਦੇਸ਼ ਨੂੰ ਮਿਲੇਗਾ ਤੇ ਕਿਹੜੇ-ਕਿਹੜੇ ਕਹਿ ਲਈਏ ਕਿ ਕਨਸਟੀਚੁਐਂਸੀਆਂ ਦੇ ਵਿੱਚੋਂ ਐਮਪੀ ਚੁਣੇ ਜਾਣਗੇ, ਕਿਹੜੀ-ਕਿਹੜੀ ਪਾਰਟੀ ਦੇ ਜਿਹੜੇ ਲੋਕ ਸਭਾ ਦੇ ਵਿੱਚ ਜਾਣਗੇ, ਜਿਹੜੀਆਂ ਲੋਕਾਂ ਦੀਆਂ ਮੰਗਾਂ ਨੂੰ ਉੱਥੇ ਜਾ ਕੇ ਰੱਖ ਸਕਣ। ਇਹ ਸਥਿਤੀ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਏਗੀ। ਜੁੜੇ ਰਹੋ nidarpunjabimedia ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।